ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰਹਿ ਕਬਹੂ ਨਾ ਛਾਡੈ ਖੇਤ। ਸੋ ਅੱਜ ਆਪ ਜੀ ਜਿਵੇਂ ਜਾਣਦੇ ਹੋ, ਜੂਨ ਉੱਨੀ ਸੌ ਚੁਰਾਸੀ ਜੋ ਭਾਰਤੀ ਹਕੂਮਤ ਨੇ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਤੇ ਤੇਤੀ ਤੋਂ ਵੱਧ ਗੁਰਧਾਮ ਜੋ ਭਾਰਤ ਦੀਆਂ ਦੂਜੀਆਂ ਸਟੇਟਾਂ ਵਿੱਚ ਸਥਿਤ ਹਨ, ਇਤਿਹਾਸਕ ਗੁਰਦੁਆਰੇ ਸਾਹਿਬਾਨਾਂ ਤੇ ਅਟੈਕ ਕੀਤਾ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਅਗਵਾਈ ਦੇ ਵਿੱਚ ਲੜਿਆ ਗਿਆ ਇਹ ਯੁੱਧ ਸੰਘਰਸ਼ ਭਾਰਤੀ ਹਕੂਮਤ ਦੇ ਖਿਲਾਫ। ਆਪ ਜੀ ਨੂੰ ਪਤਾ ਆ, ਇਹ ਜੋ ਵਰ੍ਹਾ ਆ ਚਾਲੀ ਵਰ੍ਹੇ ਹੋ ਗਏ ਹਨ ਜੂਨ ਉੱਨੀ ਸੌ ਚੁਰਾਸੀ ਦਾ ਜੋ ਘੱਲੂਘਾਰਾ ਅਸੀਂ ਮਨਾਉਂਦੇ ਆ ਰਹੇ ਹਾਂ। ਸੋ ਸਾਧ ਸੰਗਤ ਜੀ, ਇਹ ਚਾਲੀ ਵਰ੍ਹਿਆਂ ਦੇ ਵਿੱਚ ਮੰਥਨ ਕਰਨਾ ਆ ਕਿ ਅਸੀਂ ਕੀ ਖੱਟਿਆ ਤੇ ਕੀ ਕਮਾਇਆ। ਉਹਨਾਂ ਯੋਧਿਆਂ ਨੇ ਜੋ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਵਚਨ ਕਹੇ ਸੀ ਕਿ ਜਿਸ ਦਿਨ ਭਾਰਤੀ ਹਕੂਮਤ ਦੇ ਨਾਪਾਕ ਕਦਮ ਜਿਹੜੇ ਆ ਦਰਬਾਰ ਸਾਹਿਬ ਪਰਕਰਮਾ ਦੇ ਵਿੱਚ ਪਏ, ਉਸੇ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਣੀ ਆ। ਖਾਲਿਸਤਾਨ ਦੀ ਨੀਂਹ ਰੱਖੀ ਗਈ ਆ। ਸੋ ਦੇਸ਼ ਵਿਦੇਸ਼ ਡਾਇਸਪੋਰਾ ਦੇ ਵਿੱਚ ਸਿੱਖ ਨੌਜਵਾਨ ਸੰਘਰਸ਼ ਚਲਾ ਰਹੇ ਆ, ਮੁਹਿੰਮ ਚਲਾ ਰਹੇ ਆ ਖਾਲਿਸਤਾਨ ਦੀ। ਸੋ ਸਾਧ ਸੰਗਤ ਜੀ, ਆਪਣਾ ਬਣਦਾ ਯੋਗਦਾਨ ਅਸੀਂ ਕਿਵੇਂ ਪਾਉਣਾ ਆ? ਇੱਕ ਤਾਂ ਮੈਂ ਬੇਨਤੀ ਕਰਾਂਗਾ, ਥੱਲੇ ਲੰਗਰ ਹਾਲ ਦੇ ਨਾਲ ਦੇ ਵੱਡੇ ਕਮਰੇ ਦੇ ਵਿੱਚ ਐਗਜੀਬਿਸ਼ਨ ਜਿਹੜੀ ਪ੍ਰਦਰਸ਼ਨੀ, ਉਹਨਾਂ ਮਰਜੀਵੜਿਆਂ ਦੇ ਦਰਸ਼ਨ ਜ਼ਰੂਰ ਕਰੋ। ਉਹ ਰੱਬੀ ਰੂਹਾਂ ਜਿਨ੍ਹਾਂ ਨੇ ਹਥਿਆਰਾਂ ਦੇ ਨਾਲ ਨਹੀਂ, ਉਹਨਾਂ ਦੇ ਹੌਸਲੇ ਬੜੇ ਬੁਲੰਦ ਸੀ। ਉਹਨਾਂ ਨੇ ਗੁਰੂ ਦੇ ਥਾਪੜੇ ਲੈ ਕੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਦੇ ਅਗਵਾਈ ਦੇ ਵਿੱਚ ਸੰਘਰਸ਼ ਲੜਿਆ। ਉਹਨਾਂ ਦੇ ਦਰਸ਼ਨ ਕਰੋ, ਉਹਨਾਂ ਦੇ ਨਾਂ ਪੜ੍ਹੋ ਤੇ ਬਾਹਰ ਲੌਬੀ ਦੇ ਵਿੱਚ ਵੀ ਪ੍ਰਦਰਸ਼ਨੀ ਲੱਗੀ ਹੋਈ ਆ। ਡਾਇਸਪੋਰਾ ਦੇ ਵਿੱਚ ਹਰ ਇੱਕ ਗੁਰਦੁਆਰੇ ਸਾਹਿਬਾਨ ਪ੍ਰਬੰਧ ਕੀਤੇ ਜਾ ਰਹੇ ਹਨ। ਪਿਛਲੇ ਦਿਨੀ ਅਸੀਂ ਵੀ ਟਾਈਮ ਸਕੁਏਅਰ ਦੇ ਉੱਤੇ ਅਮਰੀਕਨ ਨੂੰ ਦੱਸਿਆ, ਪੈਂਪਲੇਟ ਵੰਡੇ ਗਏ ਤੇ ਉੱਥੇ ਪ੍ਰਦਰਸ਼ਨੀ ਲਾਈ ਗਈ। ਮੇਰੀ ਬੇਨਤੀ ਆ, ਜਿਵੇਂ ਕਿ ਆਪ ਜੀ ਨੂੰ ਪਤਾ ਆ, ਕਲਗੀਧਰ ਪਾਤਸ਼ਾਹ ਜੀ ਦੇ ਵੇਲੇ ਇਤਿਹਾਸ ਪੜ੍ਹ ਲਓ, ਚੌਦਾਂ ਜੰਗਾਂ ਜਿਹੜੀਆਂ ਹਿੰਦੂ ਬਾਈ ਧਾਰ ਦੇ ਹਿੰਦੂ ਰਾਜੇ, ਪਹਾੜੀ ਰਾਜਿਆਂ ਦੇ ਖਿਲਾਫ, ਮੁਗਲੀਆ ਸਲਤਨਤ ਦੇ ਖਿਲਾਫ ਗੁਰੂ ਸਾਹਿਬ ਨੇ ਲੜੀਆਂ। ਤੇ ਜਿਹੜੇ ਪੰਜਾਬ ਨਿਵਾਸੀ ਜਾਂ ਸਿੱਖ ਜਗਤ ਸਾਡਾ ਨੇ ਜਿਹੜਾ ਹੋਮਲੈਂਡ ਪੰਜਾਬ, ਸਾਨੂੰ ਇਸ ਗੱਲ ਦਾ ਜ਼ਰੂਰ ਮੰਥਨ ਕਰਨਾ ਚਾਹੀਦਾ ਆ ਕਿ ਜੋ ਪੰਜਾਬ ਆ ਸਾਡੇ ਗੁਰੂਆਂ ਤੋਂ ਲੈ ਕੇ ਜਿੱਥੇ ਮੁਗਲੀਆ ਸਲਤਨਤ ਦੀ ਜੜ ਪੱਟੀ ਆ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਤੇ ਮੁਕਤਸਰ ਦੀ ਜੰਗ ਦੇਖ ਲਓ ਜਾਂ ਜਿੰਨੀਆਂ ਵੀ ਜੰਗਾਂ, ਚਮਕੌਰ ਸਾਹਿਬ ਦੀ ਜੰਗ, ਫਤਿਹਗੜ੍ਹ ਸਾਹਿਬ ਦਾ ਜਿਹੜਾ ਆ ਉਹ ਦੇਖੋ, ਬਾਬਾ ਬੰਦਾ ਸਿੰਘ ਬਹਾਦਰ ਨੇ ਇੱਟ ਨਾਲ ਇੱਟ ਖੜਕਾ ਦਿੱਤੀ। ਉਸ ਤੋਂ ਬਾਅਦ ਸਿਕੰਦਰ ਦੀ ਗੱਲ ਚੱਲਦੀ ਆ। ਸਿਕੰਦਰ ਕਹਿੰਦਾ ਸੀ ਮੈਂ ਹਿੰਦੁਸਤਾਨ ਸਾਰਾ ਜਿੱਤ ਲਿਆ। ਪੰਜਾਬ ਦੇ ਵਿੱਚ ਉਹਨੂੰ ਚੈਲੰਜ ਕੀਤਾ ਗਿਆ, ਪੰਜਾਬੀਆਂ ਨੇ ਚੈਲੰਜ ਕੀਤਾ। ਉਸ ਤੋਂ ਬਾਅਦ ਸਾਧ ਸੰਗਤ ਜੀ ਅੰਗਰੇਜ਼ ਰਾਜ ਆਇਆ। ਅੰਗਰੇਜ਼ ਰਾਜ ਦੇ ਵਿੱਚ ਵੀ ਬਹੁਤ ਘੱਟ ਗੁਲਾਮੀ ਜਿਹੜੀ ਆ ਉਹ ਪੰਜਾਬ ਨੇ ਸਹੀ, ਤੇ ਅੰਗਰੇਜ਼ ਰਾਜ ਦੀ ਜੜ੍ਹ ਵੀ ਜੇ ਪੱਟੀ ਆ ਉਹ ਪੰਜਾਬੀਆਂ ਨੇ ਪੱਟੀ ਆ, ਕਿਉਂਕਿ ਸਾਡਾ ਜਿਹੜਾ ਸਿੱਖ ਇਤਿਹਾਸ, ਸਾਡੇ ਗੁਰੂ ਸਾਹਿਬਾਨਾਂ ਦਾ ਇਤਿਹਾਸ, ਉਸ ਇਤਿਹਾਸ ਤੋਂ ਸੇਧ ਲੈਂਦਾ ਹੋਇਆ ਜਿਹੜੇ ਪੰਜਾਬ ਨਿਵਾਸੀ ਆ, ਅਸੀਂ ਕਦੇ ਗੁਲਾਮੀ ਕਬੂਲੀਓ ਨਹੀਂ ਆ। ਤੇ ਜਦੋਂ ਅੰਗਰੇਜ਼ ਰਾਜ ਤੋਂ ਬਾਅਦ ਇਹ ਕਹਿੰਦੇ ਕਿ ਭਾਰਤ ਆਜ਼ਾਦ ਹੋ ਗਿਆ, ਭਾਰਤ ਅਸੀਂ ਸਿੱਖ ਗੁਲਾਮ ਹੋ ਗਏ, ਸਾਡੇ ਪੰਜਾਬ ਦੇ ਦੋ ਟੋਟੇ ਵੰਡ ਤੋਂ ਦੋ ਟੋਟਿਆਂ ਦੇ ਵਿੱਚ ਵੰਡ ਦਿੱਤਾ ਗਿਆ। ਪਰ ਉਸ ਤੋਂ ਬਾਅਦ ਜਦੋਂ ਹਿੰਦੂ ਰਾਜ ਆਇਆ ਜਿਹੜਾ ਅੱਜ, ਉਸ ਤੋਂ ਬਾਅਦ ਇੰਦਰਾ ਗਾਂਧੀ, ਇੰਦਰਾ ਗਾਂਧੀ ਦੇ ਸਮੇਂ ਦੇ ਵਿੱਚ ਉਹਨੇ ਅਠਾਰਾਂ ਸਟੇਟਾਂ ਦੇ ਰਾਜ ਕੀਤਾ ਭਾਰਤ ਦੀਆਂ ਤੇ, ਪਰ ਕਦੇ ਵੀ ਜਿਹੜਾ ਪੰਜਾਬ ਆ, ਪੰਜਾਬ ਦੇ ਵਿੱਚ ਪੰਜਾਬੀਆਂ ਨੇ ਕਦੇ ਗੁਲਾਮੀ ਨਹੀਂ ਕਬੂਲੀ। ਉਸੇ ਰਾਜ ਦੇ ਵਿੱਚ ਜਿਹੜਾ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਤੇ ਅਟੈਕ ਕੀਤਾ ਗਿਆ, ਸਾਡੇ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ, ਪਰ ਪੰਜਾਬੀਆਂ ਨੇ ਉਸ ਜਿਹੜੀ ਡੈਣ ਸੀ ਪਾਪਣ ਜਿਹਨੇ ਅਟੈਕ ਕਰਵਾਇਆ, ਉਸ ਨੂੰ ਵੀ ਜਵਾਬ ਦਿੱਤਾ ਗਿਆ ਸ਼ਹੀਦ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਜੀ ਉਹਨਾਂ ਨੇ। ਤੇ ਉਸ ਤੋਂ ਬਾਅਦ ਹੁਣ ਮੋਦੀ ਦੀ ਸਰਕਾਰ ਚੱਲ ਰਹੀ ਆ। ਮੋਦੀ ਨੇ ਵੀ ਅਠਾਰਾਂ ਉੱਨੀ ਸਟੇਟਾਂ ਦੇ ਵਿੱਚ ਰਾਜ ਕੀਤਾ, ਪਰ ਮੋਦੀ ਜਿਹੜੀ ਬੀਜੇਪੀ ਦੀ ਗੌਰਮੈਂਟ ਆ, ਪੰਜਾਬ ਨਿਵਾਸੀਆਂ ਨੇ, ਪੰਜਾਬੀਆਂ ਨੇ ਉਹਨੂੰ ਵੀ ਜਵਾਬ ਦਿੱਤਾ। ਉਹਦੇ ਉਸ ਹੁਣ ਦੀ ਇਲੈਕਸ਼ਨ ਦੇ ਵਿੱਚ ਵੀ ਪੰਜਾਬੀਆਂ ਨੇ ਬੀਜੇਪੀ ਨੂੰ ਜਿਹੜਾ ਜਵਾਬ ਦਿੱਤਾ ਆ। ਪਰ ਉਸ ਦੇ ਵਿੱਚ ਸਾਧ ਸੰਗਤ ਜੀ, ਜਦੋਂ ਪਿਛਲੀ ਟਰਮ ਦੇ ਵਿੱਚ ਕਿਸਾਨੀ ਸੰਘਰਸ਼ ਚੱਲਿਆ, ਉਸ ਸੰਘਰਸ਼ ਦੇ ਵਿੱਚ ਵੀ ਕਿੰਨੇ ਹੀ ਉਹਨੇ ਜਿਹੜੇ ਆ ਭਾਰਤ ਦੇ ਵਿੱਚ ਜਦੋਂ ਦਾ ਮੋਦੀ ਦਾ ਰਾਜ ਆਇਆ, ਅਲੱਗ-ਅਲੱਗ ਬਿੱਲ, ਚਾਹੇ ਉਹ ਤਿੰਨ ਸੌ ਸੱਤਰ ਦੀ ਗੱਲ ਕਰ ਲਓ, ਸਿਟੀਜ਼ਨ ਅਮੈਂਡਮੈਂਟ ਬਿੱਲ ਦੀ ਗੱਲ ਕਰ ਲਓ, ਪਰ ਜਦੋਂ ਕਿਸਾਨੀ ਸੰਘਰਸ਼ ਚੱਲਿਆ ਤਾਂ ਉਸ ਦਾ ਰੱਥ ਵੀ ਪੰਜਾਬੀਆਂ ਨੇ ਰੋਕਿਆ। ਉਹਨੂੰ ਚੈਲੰਜ ਕੀਤਾ ਵੀ ਪੰਜਾਬ ਤੁਹਾਡੇ ਹਿੰਦੂ ਰਾਸ਼ਟਰ ਦੀ ਦਿੱਲੀ ਹਕੂਮਤ ਦੀ ਕਦੇ ਵੀ ਗੁਲਾਮੀ ਨਹੀਂ ਕਬੂਲੇਗਾ, ਤੇ ਉਸ ਨੂੰ ਵੀ ਰੋਕਿਆ ਗਿਆ। ਤਾਂ ਫਿਰ ਸਾਧ ਸੰਗਤ ਜੀ, ਜਦੋਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਉਹਨੂੰ ਭਜਾਇਆ, ਤੇ ਅੱਜ ਅਸੀਂ ਗੱਲ ਕਰਦੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਜੋ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਦਿਹਾੜਾ ਅਸੀਂ ਸਿੱਖ ਕਲਚਰ ਸੁਸਾਇਟੀ ਗੁਰਦੁਆਰਾ ਸਾਹਿਬ ਵਿੱਚ ਮਨਾ ਰਹੇ ਹਾਂ, ਸਾਡਾ ਕੀ ਫਰਜ਼ ਬਣਦਾ? ਦੇਸ਼ ਵਿਦੇਸ਼ ਦੇ ਵਿੱਚ ਕੰਪੇਨ ਚੱਲਦੀ ਪਈ ਆ। ਪੰਜਾਬ ਦੀ ਧਰਤੀ ਤੇ ਸਿੱਖ ਨੌਜਵਾਨ ਜੋ ਪੰਜਾਬ ਖਾਲਿਸਤਾਨ ਦੀ ਗੱਲ ਮੁਹਿੰਮ ਚਲਾ ਰਹੇ ਆ, ਅਸੀਂ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਆ। ਉਹਨਾਂ ਨੂੰ ਸਲੂਟ ਆ ਕਿ ਪੰਜਾਬ ਦੀ ਧਰਤੀ ਤੇ ਉਹ ਮੁਹਿੰਮ ਚਲਾ ਰਹੇ, ਪਰ ਵਿਦੇਸ਼ਾਂ ਦੇ ਵਿੱਚ ਵੀ ਬਰਾਬਰ ਇਹ ਸੰਘਰਸ਼ ਚਲਾਇਆ ਜਾ ਰਿਹਾ ਆ। ਪਰ ਭਾਰਤੀ ਹਕੂਮਤ ਨੇ ਕੀਤਾ ਕੀ? ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੀ ਧਰਤੀ ਤੋਂ ਜਿਹੜੀਆਂ ਸੈਂਟਰ ਤੋਂ ਸਾਜ਼ਿਸ਼ਾਂ ਰਚੀਆਂ ਗਈਆਂ, ਵਿਦੇਸ਼ਾਂ ਦੇ ਵਿੱਚ ਸਿੱਖ ਨੌਜਵਾਨਾਂ ਦੀਆਂ ਜਿਹੜੀਆਂ ਪਲੈਨਿੰਗਾਂ, ਉਹਨਾਂ ਦੀਆਂ ਕਿਲਿੰਗ ਦੀਆਂ ਐਕਟੀਵਿਸਟ ਦੀਆਂ ਰਚੀਆਂ ਗਈਆਂ, ਤਾਂ ਇਸ ਕੰਟਰੀ ਦੇ ਵਿੱਚ ਵੀ ਤਰਨਜੀਤ ਸੰਧੂ ਸੀ, ਉਹ ਹੁਣ ਇਲੈਕਸ਼ਨ ਵੀ ਲੜਿਆ, ਉਹਨੂੰ ਮੂੰਹ ਦੀ ਖਾਣੀ ਪਈ, ਪੰਜਾਬ ਨਿਵਾਸੀਆਂ ਨੇ ਉਹਨੂੰ ਹਰਾਇਆ। ਪਰ ਉਹਦੇ ਕਾਰਜਕਾਲ ਦੇ ਵੇਲੇ ਇੱਥੇ ਅਮਰੀਕਾ ਦੇ ਵਿੱਚ ਪਲਾਟ ਰਚੇ ਗਏ ਗੁਰਪਤਵੰਤ ਸਿੰਘ ਪੰਨੂ ਦਾ, ਜਿਹੜਾ ਉਹ ਨੰਗਾ ਹੋਇਆ। ਐਫ ਬੀ ਆਈ ਦਾ ਬੰਦਾ ਉਹਨਾਂ ਦੇ ਨਿਖਿਲ ਗੁਪਤਾ ਨੇ ਹਾਇਰ ਕੀਤਾ, ਉਹ ਰਿਪੋਰਟ ਕੋਰਟ ਦੇ ਵਿੱਚ ਦਰਜ ਆ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਸੀ ਸੀ ਵਨ ਬੰਦਾ ਜਿਹੜਾ ਜਿਹੜਾ ਭਾਰਤੀ ਡਿਪਲੋਮੈਟ ਏਜੰਸੀਆਂ ਦਾ, ਉਹਦੀ ਗਾਈਡੈਂਸ ਦੇ ਨਾਲ ਇਹ ਸਾਰਾ ਜਿਹੜਾ ਪਲਾਟ ਰਚਣ ਦੀਆਂ ਪਲੈਨਿੰਗਾਂ ਹੋ ਰਹੀਆਂ ਸਨ ਸਿੱਖ ਸਿੱਖ ਐਕਟੀਵਿਸਟ ਜਿਹੜੇ ਵਿਦੇਸ਼ਾਂ 'ਚ ਖਾਲਿਸਤਾਨ ਦੀ ਗੱਲ ਕਰਦੇ ਆ। ਤਾਂ ਹੁਣ ਉਹ ਸੀ ਸੀ ਵਨ ਜਿਹੜਾ ਸੀ, ਜਿਹੜਾ ਕਿ ਕੋਰਟ ਦਿੱਤਾ ਗਿਆ ਸੀ ਇੱਥੇ ਜਦੋਂ ਕੇਸ ਸਬਮਿਟ ਹੋਇਆ ਨਿਊਯਾਰਕ ਦੀ ਕੋਰਟ ਦੇ ਵਿੱਚ, ਅੱਜ ਉਹ ਵੀ ਬੰਦਾ ਨੰਗਾ ਹੋ ਗਿਆ। ਉਸ ਬੰਦੇ ਦਾ ਨਾਮ ਆ ਵਿਕਰਮ ਯਾਦਵ, ਜਿਹੜਾ ਕਿ ਭਾਰਤੀ ਡਿਪਲੋਮੈਟ ਸਮੰਤ ਗੋਇਲ ਦਾ ਨਾਮ ਆਉਂਦਾ ਆ, ਜਿਨ੍ਹਾਂ ਯੂਕੇ ਦੇ ਵਿੱਚ ਸਿੱਖ ਐਕਟੀਵਿਸਟ ਨੂੰ ਜਿਹੜਾ ਪੁਸ਼ਤਪਨਾਹੀ ਕੀਤੀ, ਕਿਵੇਂ ਉਹਨਾਂ ਨੂੰ ਚੁੱਕ ਕੇ ਲਿਜਾ ਕੇ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਡੱਕ ਕੇ ਤਸ਼ੱਦਦ ਢਾਉਣਾ ਆ। ਪਰ ਉਸ ਦੇ ਨਾਲ ਨਾਲ ਜਿਹੜਾ ਅਜੀਤ ਡੋਵਾਲ, ਉਹ ਵੀ ਉਹਦਾ ਵੀ ਨਾਮ ਨਸ਼ਰ ਹੋਇਆ ਆ। ਪਰ ਅੱਜ ਸਾਡਾ ਫਰਜ਼ ਇਹ ਬਣਦਾ ਕਿ ਅਸੀਂ ਕੋਈ ਵਿਦੇਸ਼ਾਂ ਵਿੱਚ ਕਿਸੇ ਨੇ ਹਥਿਆਰ ਚੱਕਣ ਦੀ ਲੋੜ ਨਹੀਂ। ਸਾਡੇ ਨੌਜਵਾਨ, ਸਾਡੇ ਜਿਹੜੇ ਵਿਦੇਸ਼ਾਂ ਦੇ ਵਿੱਚ ਐਕਟੀਵਿਸਟ ਆ, ਕਿਸੇ ਵੀ ਬ੍ਰਾਹਮਣਵਾਦੀ ਹਕੂਮਤ ਦੇ ਨੁਮਾਇੰਦੇ ਨੂੰ ਟੇਬਲ ਟਾਕ ਤੇ ਵੀ ਹਰਾ ਸਕਦੇ ਆ, ਪਰ ਉਹਨਾਂ ਦੀਆਂ ਜਿਹੜੀਆਂ ਝੂਠੀਆਂ ਮਖੌਟਾਂ ਆ, ਝੂਠੀਆਂ ਪਾਲਿਸੀਆਂ ਆ, ਉਹਨਾਂ ਨੂੰ ਨੰਗਾ ਕਰਨ ਵਾਸਤੇ ਉਹ ਦੇਸ਼ ਵਿਦੇਸ਼ ਦੇ ਵਿੱਚ ਸੰਘਰਸ਼ ਚੱਲਦਾ। ਤੁਸੀਂ ਉਹਦੇ ਵਿੱਚ ਜ਼ਰੂਰ ਸਾਡੀ ਨੌਜਵਾਨੀ ਨੂੰ, ਸਾਡੇ ਸਿੱਖ ਬੱਚਿਆਂ ਨੂੰ, ਜਿਨ੍ਹਾਂ ਦੇ ਕੋਲ ਇਸ ਕੰਟਰੀ ਦੀ ਐਜੂਕੇਸ਼ਨ ਆ, ਇਤਿਹਾਸ ਪੜ੍ਹੋ, ਐਗਜੀਬਿਸ਼ਨ ਲੱਗੀਆਂ ਪੜ੍ਹੋ, ਸਾਡੇ ਨਾਲ ਕੀ ਵਾਪਰਿਆ, ਕਿਹਨਾਂ ਨੇ ਕਿਹਨਾਂ ਦੀਆਂ ਸਾਜ਼ਿਸ਼ਾਂ ਸੀਗੀਆਂ। ਅਸੀਂ ਜਿਹੜਾ ਪੰਜਾਬ ਆ, ਪੰਜਾਬ ਨੇ ਕਦੇ ਗੁਲਾਮੀ ਕਬੂਲੀ ਹੀ ਨਹੀਂ ਆ। ਪੰਜਾਬ ਨਿਵਾਸੀਆਂ ਨੇ ਸਮੇਂ-ਸਮੇਂ ਦੇ ਉੱਤੇ ਦੱਸਿਆ ਕਿ ਅਸੀਂ ਭਾਰਤੀ ਹਕੂਮਤ ਦੇ ਕਦੇ ਗੁਲਾਮ ਨਹੀਂ ਹੋ ਰਹਿਣਾ। ਉਸ ਪੰਜਾਬ ਨੇ ਆਜ਼ਾਦ ਹੋ ਕੇ ਰਹਿਣਾ ਆ। ਪੰਜਾਬ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਾਡਾ ਸਾਰਿਆਂ ਦਾ ਯੋਗਦਾਨ ਹੋਣਾ ਚਾਹੀਦਾ, ਕਿਉਂਕਿ ਸੰਤ ਗਿਆਨੀ ਜਰਨੈਲ ਸਿੰਘ ਉਹਨਾਂ ਨੇ ਗੱਲ ਕਹੀ ਸੀ, ਸੰਘਰਸ਼ ਜਿਹੜਾ ਆ ਉਹ ਖਾਲਿਸਤਾਨ ਦੀ ਨੀਂਹ ਰੱਖੀ ਗਈ ਆ, ਉਸ ਨੀਂਹ ਦੇ ਉੱਤੇ ਆਪਾਂ ਇਹਨਾਂ ਨੂੰ ਬਿਲਡ ਕਰਨਾ ਆ, ਉਹਦੇ ਉੱਤੇ ਕੰਮ ਕਰਨਾ, ਕਿਉਂਕਿ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਖਾਲਿਸਤਾਨ ਐਲਾਨਨਾਮਾ ਜਿਹੜਾ ਸੀ, ਉਹਦੇ ਵਿੱਚ ਵੀ ਇਹ ਪ੍ਰਣ ਕੀਤੇ ਗਏ, ਉੱਥੋਂ ਵੀ ਐਲਾਨ ਹੋ ਚੁੱਕਿਆ ਆ। ਜੇ ਅਮਰੀਕਾ ਦਾ ਵੀ ਅਸੀਂ ਪੜ੍ਹਦੇ ਆ, ਅਸੀਂ ਫੋਰਥ ਜੁਲਾਈ ਇੰਡੀਪੈਂਡੈਂਸ ਡੇ ਮਨਾਉਂਦੇ ਆ, ਸੋ ਆਜ਼ਾਦ ਬਾਅਦ ਵਿੱਚ ਹੋਇਆ, ਪਰ ਇਸ ਗੱਲ ਦਾ ਐਲਾਨ ਫਿਲਾਡਲਫੀਆ ਕਿਸੇ ਵੇਲੇ ਅਮਰੀਕਾ ਦੀ ਰਾਜਧਾਨੀ ਹੁੰਦਾ ਸੀ, ਉਸ ਜਗ੍ਹਾ ਦੇ ਉੱਤੋਂ ਤਾਂ ਇਹ ਐਲਾਨ ਹੋ ਚੁੱਕਿਆ ਸੀ ਕਿ ਅਸੀਂ ਹੁਣ ਜਿਹੜਾ ਆ ਉਹ ਬ੍ਰਿਟਿਸ਼ ਦੇ ਗੁਲਾਮ ਨਹੀਂ ਰਹਿਣਾ। ਆਜ਼ਾਦੀ ਬਾਅਦ ਵਿੱਚ ਮਿਲੀ ਆ, ਪਰ ਉਹ ਦਿਨ ਪੱਕਾ ਹੋ ਗਿਆ। ਐਲਾਨ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਖਾਲਿਸਤਾਨ ਐਲਾਨਨਾਮਾ ਹੋ ਚੁੱਕਿਆ ਆ, ਪਰ ਉਹਦੇ ਉੱਤੇ ਕੌਮ ਨੂੰ ਇਕਜੁੱਟਤਾ ਦੇ ਨਾਲ ਸਾਨੂੰ ਪਹਿਰਾ ਦੇਣ ਦੀ ਲੋੜ ਆ। ਇਹ ਮੇਰੀਆਂ ਬੇਨਤੀਆਂ ਆ, ਇਹਦੇ ਉੱਤੇ ਆਪਾਂ ਕੰਮ ਕਰੀਏ। ਤਾਂ ਪਿਛਲੇ ਜੋ ਜਿੰਨੇ ਵੀ ਇਹ ਪਲਾਟ ਰਚੇ ਜਾ ਰਹੇ ਹਨ, ਸਾਡੇ ਗੁਰਦੁਆਰਿਆਂ ਦੇ ਵਿੱਚ ਹੋ ਕੀ ਰਿਹਾ ਆ, ਅੱਜ ਉਹਨਾਂ ਨੇ ਪਤਾ ਨਹੀਂ ਕਿੰਨੇ ਏਜੰਟ ਜਿਹੜੇ ਆ ਉਹ ਭੇਜ ਦਿੱਤੇ ਆ, ਸੈਟਲ ਕਰ ਦਿੱਤੇ ਆ, ਤੁਹਾਡੇ ਵਿੱਚ ਬੈਠ ਕੇ ਤੁਹਾਡੀ ਰੈਕੀ ਕਰਦੇ ਆ, ਪੁਸ਼ਤ ਪਨਾਹੀ ਕਰਦੇ ਆ। ਤੇ ਹੁਣ ਐਫ ਬੀ ਆਈ ਨੇ ਅਮਰੀਕਾ ਦੀ ਨੇ ਕਿਹਾ ਆ, ਉਹਨਾਂ ਨੇ ਕਿਹਾ ਕਿ ਭਾਈ ਜੇ ਤੁਹਾਡੀ ਕੋਈ ਤੁਹਾਨੂੰ ਵਾਚ ਕਰਦਾ, ਤੁਹਾਡੀ ਰੈਕੀ ਕਰਦਾ ਜਾਂ ਤੁਹਾਨੂੰ ਡਰਾਉਂਦਾ, ਤੁਹਾਡੀਆਂ ਜ਼ਮੀਨਾਂ ਦੀ ਜਿਹੜੀ ਆ ਉਹ ਪਿੱਛੇ ਜ਼ਬਤ ਕਰਨ ਦੀ ਗੱਲ ਕਰਦਾ, ਤਾਂ ਉਹ ਤੁਸੀਂ ਜ਼ਰੂਰ ਦੱਸੋ। ਉਹਨਾਂ ਦੀਆਂ ਵੈਬਸਾਈਟਾਂ ਤੋਂ ਉਹਨਾਂ ਦੇ ਜਿਹੜੇ ਐਫ ਬੀ ਆਈ ਦੇ ਨੁਮਾਇੰਦੇ ਆ, ਉਹਨਾਂ ਦੀਆਂ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਪਰ ਗੁਰਦੁਆਰਿਆਂ ਦੇ ਵਿੱਚ ਮੈਂ ਇੱਕ ਮੈਂਸ਼ਨ ਜ਼ਰੂਰ ਕਰੂੰਗਾ। ਕਈ ਵਾਰੀ ਦੇਖੋ, ਸਾਰੀਆਂ ਸੰਗਤਾਂ ਨੂੰ, ਭੈਣ ਭਰਾਵਾਂ ਨੂੰ ਗੁਰਦੁਆਰੇ ਬਾਬੇ ਨਾਨਕ ਦਾ ਦਰ ਚਾਰੇ ਵਰਨਾਂ ਨੂੰ ਉਪਦੇਸ਼ ਸਾਂਝਾ, ਜਿਵੇਂ ਆਪਾਂ ਪੜ੍ਹਦੇ ਸੁਣਦੇ ਹਾਂ, ਦਰਬਾਰ ਸਾਹਿਬ ਦੇ ਚਾਰ ਮੁੱਖ ਦਵਾਰ ਹਨ। ਪਰ ਕਈ ਵਾਰੀ ਸਾਜ਼ਿਸ਼ਾਂ ਜਿਹੜੀਆਂ ਹੁੰਦੀਆਂ ਕਿ ਤੁਹਾਨੂੰ ਗੁਰਦੁਆਰੇ ਦੇ ਵਿੱਚ ਕਈ ਬੰਦੇ ਇੱਦਾਂ ਦੇ ਆ ਜਾਂਦੇ ਆ, ਅਸੀਂ ਪਿਛਲੇ ਦਿਨਾਂ ਦੇ ਵਿੱਚ ਨੋਟ ਕੀਤਾ ਕਿ ਲੰਗਰਾਂ ਦੇ ਵਿੱਚ ਵੜ ਕੇ ਸੇਵਾ ਕਰਨ ਲੱਗ ਜਾਂਦੇ ਆ, ਤੁਹਾਡਾ ਮਨ ਕਿਵੇਂ ਜਿੱਤਣਾ? ਤੇ ਜੇ ਕੋਈ ਸਾਡਾ ਭੈਣ ਭਰਾ ਕਹਿ ਵੀ ਦਿੰਦਾ ਵੀ ਭਾਈ ਇਹ ਬੰਦੇ ਨੂੰ ਥੋੜ੍ਹਾ ਵਾਚ ਕਰੋ, ਕੌਣ ਆ, ਕਿੱਥੋਂ ਆਇਆ, ਤੇ ਫੇਰ ਸੰਗਤਾਂ ਦੇ ਵਿੱਚੋਂ ਹੀ ਸਾਡੇ ਭਰਾ ਕਈ ਵਾਰੀ ਨਾਰਾਜ਼ ਹੋ ਜਾਂਦੇ ਵੀ ਨਹੀਂ, ਇਹ ਤਾਂ ਸੇਵਾ ਹੀ ਬਹੁਤ ਕਰਦਾ ਭਾਈ, ਇਹ ਤੋਂ ਤੁਸੀਂ ਤੁਸੀਂ ਇਹਨੂੰ ਕਿਉਂ ਰੋਕਦੇ ਟੋਕਦੇ ਹੋ? ਸੇਵਾ ਤੇ ਰੋਕਣ ਟੋਕਣ ਦੀ ਕੋਈ ਗੱਲ ਨਹੀਂ ਹੈ, ਪਰ ਜਦੋਂ ਖਾਲਿਸਤਾਨੀ ਐਕਟੀਵਿਸਟ ਨੂੰ ਵਾਚ ਕਰਦਾ ਆ, ਉਹਨਾਂ ਦੀ ਪੁਸ਼ਤ ਪਨਾਹੀ ਕਰਦਾ ਆ, ਉਹਨਾਂ ਦੇ ਉੱਤੇ ਅੱਖ ਰੱਖਦਾ ਆ, ਤੇ ਫਿਰ ਪ੍ਰਬੰਧਕਾਂ ਦਾ, ਸੰਗਤਾਂ ਦਾ, ਸਾਰਿਆਂ ਦਾ ਬਰਾਬਰ ਫਰਜ਼ ਬਣਦਾ ਕਿ ਕੌਣ ਆ, ਕਿੱਥੋਂ ਨਵਾਂ ਇੱਕਦਮ ਆ ਕੇ ਤੁਹਾਡੀ ਰੈਕੀ ਕਰਦਾ ਜਾਂ ਸੰਗਤਾਂ ਦੇ ਵਿੱਚ ਤੂਫਾਨ ਪੈਦਾ ਕਰਦਾ। ਇਹਨਾਂ ਗੱਲਾਂ ਦੇ ਉੱਤੇ ਵੀ ਸਾਨੂੰ ਸਾਰਿਆਂ ਨੂੰ ਤਵੱਜੋ ਦੇਣ ਦੀ ਲੋੜ ਆ। ਇਹ ਬਹੁਤ ਗੁਰਦੁਆਰਿਆਂ ਦੇ ਪਿਛਲੇ ਕੁਝ ਸਮਿਆਂ ਤੋਂ ਬਾਅਦ ਜਿਵੇਂ ਹੁਣ ਕੈਨੇਡਾ ਦੇ ਵਿੱਚ ਜਿਹੜੇ ਫੜੇ ਗਏ ਆ ਬੰਦੇ, ਉਹ ਤੁਹਾਡੀਆਂ ਸੰਗਤਾਂ ਦੇ ਵਿੱਚ ਵਿਚਰ ਕੇ ਭਾਈ ਹਰਦੀਪ ਸਿੰਘ ਨਿੱਝਰ, ਉਹਨਾਂ ਦੀ ਜਿਹੜੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਇਸੇ ਤਰ੍ਹਾਂ ਉਹਨਾਂ ਨੇ ਰੈਕੀ ਕੀਤੀ। ਕਦੋਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ, ਉਹ ਪਾਰਕਿੰਗ ਲਾਟ ਹਦੂਦ ਦੇ ਵਿੱਚ ਹੀ ਗੋਲੀਆਂ ਮਾਰ ਕੇ ਭਾਈ ਸਾਹਿਬ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਸ ਚੀਜ਼ ਦੇ ਉੱਤੇ ਤੁਸੀਂ ਜ਼ਰੂਰ ਸੰਗਤਾਂ ਦੇ ਵਿੱਚ ਵਿਚਰਦਿਆਂ ਹੋਇਆਂ, ਤੁਸੀਂ ਲੰਗਰਾਂ ਦੇ ਵਿੱਚ ਸੇਵਾ ਕਰਦੇ ਹੋ, ਸੰਗਤਾਂ ਦੇ ਵਿੱਚ ਵਿਚਰਦੇ ਹੋ, ਕੋਈ ਨਵਾਂ ਬੰਦਾ ਉਹਦਾ ਕੀ ਸੁਭਾਅ, ਕਿੱਥੋਂ ਆਇਆ, ਇਹਦੇ ਉੱਤੇ ਤੁਸੀਂ ਆਪਸ ਵਿੱਚ ਜ਼ਰੂਰ ਤਾਲਮੇਲ ਸਾਨੂੰ ਸੰਗਤ ਨੂੰ ਰੱਖਣ ਦੀ ਲੋੜ ਆ। ਜਿਹੜੇ ਤਿੰਨ ਫੜੇ ਗਏ ਆ ਕੈਨੇਡਾ ਦੇ ਵਿੱਚ, ਇੱਕ ਹੁਣ ਬਾਅਦ ਚ ਚੌਥਾ ਨੰਬਰ ਵੀ ਆ ਗਿਆ। ਉਹ ਤਿੰਨ ਬੰਦਿਆਂ ਦੀ ਜਦੋਂ ਪਿਛਲੀ ਸਾਰਾ ਬਾਇਓ ਡੇਟਾ ਨਿਕਲਿਆ, ਅਖਬਾਰਾਂ ਦੇ ਵਿੱਚ ਨਸ਼ਰ ਹੋਇਆ, ਤਾਂ ਪੰਜਾਬ ਦੇ ਤਿੰਨ ਖਿੱਤੇ ਆ, ਤਿੰਨ ਖਿੱਤਿਆਂ ਦੇ ਵਿੱਚੋਂ ਇੱਕ ਮਾਝਾ, ਮਾਲਵਾ, ਦੁਆਬਾ, ਉਹ ਤਿੰਨੇ ਖਿੱਤਿਆਂ ਦੇ ਵਿੱਚੋਂ ਜਿਹੜੇ ਤਿੰਨ ਬੰਦੇ ਪਹਿਲਾਂ ਫੜੇ ਗਏ ਆ, ਉਹਨਾਂ ਦੇ ਇੱਕ ਇੱਕ ਬੰਦਾ ਤਿੰਨੇ ਖਿੱਤਿਆਂ ਦੇ ਵਿੱਚੋਂ ਚੁਣਿਆ ਗਿਆ। ਉਹ ਤੁਹਾਨੂੰ ਭਾਰਤੀ ਹਕੂਮਤ ਦਾ ਜਿਹੜਾ ਸਿਸਟਮ ਆ, ਨੈਟਵਰਕ, ਜਿਹੜੀਆਂ ਏਜੰਸੀਆਂ ਕੰਮ ਕਰਦੀਆਂ ਆ, ਉਹ ਕਿਵੇਂ, ਜਿਵੇਂ ਹੁਣ ਪਹਿਲਾਂ ਦੱਸਿਆ ਗਿਆ ਕਿ ਉਹਨਾਂ ਨੇ ਘੱਲੂਘਾਰੇ ਨੂੰ ਇੱਕ ਨਾਂ ਦਿੱਤਾ ਸੀ ਬੁਲਡੋ ਬੁਲਡਰੋਜ਼ ਜਾਂ ਸਾਕਾ ਨੀਲਾ ਤਾਰਾ, ਬਲੂ ਸਟਾਰ ਕਹਿੰਦੇ ਸੀ। ਤਾਂ ਇਹ ਤਿੰਨ ਬੰਦਿਆਂ ਨੂੰ ਅਲੱਗ-ਅਲੱਗ ਖਿੱਤਿਆਂ ਜੋ ਪੰਜਾਬ ਦੇ ਵਿੱਚੋਂ ਚੁਣ ਕੇ ਉਹਨਾਂ ਨੇ ਇਹ ਦਿਖਾਉਣ ਦੀ, ਦਰਸਾਉਣ ਦੀ ਕੋਸ਼ਿਸ਼ ਕੀਤੀ ਆ ਕਿ ਪੰਜਾਬ ਖਾਲਿਸਤਾਨੀਆਂ ਨੂੰ ਮਾਰਨ ਲਈ ਇਕੱਠਾ ਆ, ਪਰ ਇਹ ਉਹਨਾਂ ਦੀ ਆਪਣੀ ਸਾਜ਼ਿਸ਼ ਆ। ਪਰ ਪਿੱਛੇ ਦੇ ਦਿਨਾਂ ਦੇ ਵਿੱਚ ਪੰਜਾਬ ਨਿਵਾਸੀਆਂ ਨੇ ਦੱਸਿਆ ਕਿ ਜੋ ਜੇ ਭਾਈ ਅੰਮ੍ਰਿਤਪਾਲ ਸਿੰਘ ਐਡੇ ਵੱਡੇ ਮਾਰਜਨ ਦੇ ਨਾਲ ਜਿੱਤ ਸਕਦਾ ਆ, ਜੇ ਭਾਈ ਸਰਬਜੀਤ ਸਿੰਘ ਐਡੇ ਵੱਡੇ ਮਾਰਜਨ ਦੇ ਨਾਲ ਜਿੱਤ ਸਕਦਾ ਆ, ਤਾਂ ਪੰਜਾਬ ਨਿਵਾਸੀ ਕਿਸੇ ਬੀਜੇਪੀ ਨੂੰ, ਕਾਂਗਰਸੀ ਨੂੰ, ਆਮ ਆਦਮੀ ਪਾਰਟੀ ਨੂੰ ਬਿਲਕੁਲ ਵੀ ਬਰਦਾਸ਼ਤ ਪੰਜਾਬ ਦੀ ਧਰਤੀ ਤੇ ਨਹੀਂ ਕਰ ਸਕਦੇ। ਪੰਜਾਬੀਆਂ ਦੇ ਵਿੱਚ ਕਣ ਆ, ਉਹਨਾਂ ਨੇ ਆਜ਼ਾਦ ਇੱਕ ਦਿਨ ਹੋ ਕੇ ਰਹਿਣਾ ਆ। ਸਾਡੇ ਜਿਹੜੇ ਰੈਫਰੈਂਡਮ ਵੀ ਹੋਏ ਆ ਬਾਹਰਲੀਆਂ ਸਟੇਟਾਂ ਦੇ ਵਿੱਚ, ਉਹਨਾਂ ਨੇ ਵੀ ਦੱਸਿਆ, ਕਈ ਵਾਰੀ ਪ੍ਰਚਾਰ ਹੁੰਦਾ ਕਿ ਖਾਲਿਸਤਾਨੀ ਦੋ ਚਾਰ ਪੰਜ ਸੱਤ ਕੇ ਹਨ, ਇਹ ਬਿਲਕੁਲ ਗਲਤ ਗੱਲ ਆ ਸਾਧ ਸੰਗਤ ਜੀ। ਜਿਹੜੇ ਡੇਢ ਡੇਢ ਲੱਖ ਬੰਦਾ ਰੈਫਰੈਂਡਮ ਦੇ ਰੈਫਰੈਂਡਮ ਦੇ ਵਿੱਚ ਆ ਕੇ ਵੋਟਾਂ ਪਾ ਕੇ ਗਿਆ, ਉਹ ਕੌਣ ਸਨ? ਉਹ ਖਾਲਿਸਤਾਨੀ ਆ। ਉਹ ਖਾਲ ਪੰਜਾਬ ਨੂੰ ਆਜ਼ਾਦ ਦੇਖਣਾ ਚਾਹੁੰਦੇ ਆ। ਇਸ ਗੱਲ ਦੇ ਉੱਤੇ ਸਾਨੂੰ ਬਿਲਕੁਲ ਘਬਰਾਉਣਾ ਨਹੀਂ ਆ। ਸਾਰਾ ਜਿਹੜਾ ਸਿੱਖ ਨੇਸ਼ਨ ਆ, ਪੰਜਾਬ ਹੋਮਲੈਂਡ ਆ, ਉਹ ਖਾਲਿਸਤਾਨ ਚਾਹੁੰਦਾ ਆ ਤੇ ਪੰਜਾਬ ਨੇ ਆਜ਼ਾਦ ਹੋ ਕੇ ਰਹਿਣਾ ਆ, ਤੇ ਇਹਦੇ ਉੱਤੇ ਆਪਾਂ ਨੂੰ ਕੰਮ ਕਰਨ ਦੀ ਲੋੜ ਆ। ਅੱਜ ਸੱਚੀ ਤੇ ਸੁੱਚੀ ਸ਼ਰਧਾਂਜਲੀ ਘੱਲੂਘਾਰਾ ਦਿਵਸ ਅਸੀਂ ਮਨਾ ਰਹੇ ਹਾਂ ਜੂਨ ਉੱਨੀ ਸੌ ਚੁਰਾਸੀ ਦਾ, ਉਹਨਾਂ ਸ਼ਹੀਦਾਂ ਨੂੰ ਇਹੀ ਹੋਵੇਗੀ ਜੇ ਅਸੀਂ ਆਪਣੇ ਕੌਮੀ ਘਰ ਵਾਸਤੇ ਇਕੱਠੇ ਹੋ ਕੇ ਇਕਜੁੱਟਤਾ ਦੇ ਨਾਲ ਕੰਮ ਕਰਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮੈਂ ਪੰਜ ਨਾਰੇ ਖਾਲਿਸਤਾਨ ਦੇ ਲਾਉਣੇ ਆ, ਕਿਉਂ? ਕਿਉਂਕਿ ਡਾਕਟਰ ਅਮਰਜੀਤ ਸਿੰਘ ਹੋਣੀ ਅੱਜ ਨਹੀਂ ਆਏ, ਤਾਂ ਜ਼ੋਰ ਦੇ ਨਾਲ ਤੁਸੀਂ ਸਾਰਿਆਂ ਨੇ ਜਵਾਬ ਦੇਣਾ, ਉਪਰੰਤ ਸਮਾਪਤੀ ਕਰਨੀ ਆ ਜੀ। ਖਾਲਿਸਤਾਨ, ਖਾਲਿਸਤਾਨ, Khalistan, Khalistan, Khalistan. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।